ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਦਰਾਂ ਅਗਸਤ ਦਾ ਦਿਨ ਹੈ, ਵੰਡ ਦਾ ਦਿਨ, ਪਾੜਿਆਂ ਦਾ ਦਿਨ, ਹੱਲੇ ਗੁੱਲਿਆਂ ਦਾ, ਰੌਲਿਆਂ ਦਾ ਦਿਨ। ਪੰਜਾਬ ਲਈ ਸਭ ਤੋਂ ਵੱਧ ਤਰਾਸਦੀ ਭਰਿਆ ਦਿਨ ਸੀ ਅੱਜ ਦਾ। ਇੱਕ ਗੱਲ ਜਿਹੜੀ ਪੰਜਾਬੀਆਂ ਨੇ ਨਹੀਂ ਸਮਝੀ, ਉਹ ਇਹ ਸੀ, ਵੰਡ ਤੋਂ ਬਾਅਦ ਵੀ ਜਮਨਾ ਪਾਰ ਬੈਠਾ ਸਿਆਸਤਦਾਨ ਪੰਜਾਬ ਨੂੰ ਨਾ ਸਿੱਖ ਦੇ ਰੂਪ 'ਚ ਦੇਖ ਰਿਹਾ ਸੀ, ਨਾ ਹਿੰਦੂ ਦੇ ਰੂਪ 'ਚ ਦੇਖ ਰਿਹਾ ਸੀ। ਉਹ ਇਹਨਾਂ ਨੂੰ ਸਮੂਹਿਕ ਪੰਜਾਬੀ ਦੇ ਰੂਪ ਵਿੱਚ ਦੇਖ ਰਿਹਾ ਸੀ। ਜਦੋਂ ਵੰਡ ਤੋਂ ਬਾਅਦ, ਉਜੜਨ ਤੋਂ ਬਾਅਦ ਪਰਿਵਾਰ, ਚਾਹੇ ਹਿੰਦੂ ਸੀ ਚਾਹੇ ਸਿੱਖ ਸੀ, ਉਹ ਦਿੱਲੀ ਵੱਲ ਵਧਣੇ ਸ਼ੁਰੂ ਹੋਏ ਤੇ ਸਭ ਤੋਂ ਪਹਿਲਾਂ ਜਿਨ੍ਹਾਂ ਬੰਦਿਆਂ ਨੇ ਵਿਰੋਧਤਾ ਕੀਤੀ, ਉਹ ਦੋ ਸੱਜਣ ਸੀਗੇ। ਇੱਕ ਇਸ ਦੇਸ਼ ਦਾ ਅਖੌਤੀ ਬਾਪੂ ਮਹਾਤਮਾ ਗਾਂਧੀ ਤੇ ਦੂਸਰਾ ਇਸ ਮੁਲਕ ਦਾ ਪਹਿਲਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ। ਇੱਕ ਬੰਨੇ ਜਿੱਥੇ ਰਾਜਸਥਾਨ, ਯੂਪੀ ਦੇ ਰਾਹ ਪੰਜਾਬੀਆਂ ਲਈ ਬੰਦ ਕੀਤੇ ਗਏ ਸਨ, ਉੱਥੇ ਇਹਨਾਂ ਦੋਨਾਂ ਬੰਦਿਆਂ ਦੀ ਇਹ ਕੋਸ਼ਿਸ਼ ਸੀਗੀ ਵੀ ਦਿੱਲੀ ਦੇ ਰਾਹ ਵੀ ਹੈ ਨਾ ਜਿਹੜੇ, ਉਹ ਇਹਨਾਂ ਲਈ ਬੰਦ ਕਰ ਦਿੱਤੇ ਜਾਣ। ਜਦੋਂ ਦਿੱਲੀ ਦੇ ਵਿੱਚ ਉਜੜਿਆਂ ਨੂੰ ਵਸਾਉਣ ਦੀ ਗੱਲ ਕਰਨ ਵਾਸਤੇ ਇੱਕ ਵਫਦ ਗਿਆ ਤੇ ਉਹਦੇ ਨਾਲ ਜੋ ਬੀਤੀ, ਉਹਦਾ ਜ਼ਿਕਰ ਪੰਜਾਬੀ ਦੇ ਇੱਕ ਵੱਡੇ ਪੱਤਰਕਾਰ ਉਸ ਵਕਤ ਜੋ ਇਸ ਡੈਪੂਟੇਸ਼ਨ ਦਾ ਹਿੱਸਾ ਸੀਗਾ, ਪੰਡਤ ਦੁਰਗਾ ਦਾਸ, ਉਹਨੇ ਆਪਣੀ ਜਿਹੜੀ ਕਿਤਾਬ ਲਿਖੀ ਹੈ ਨਾ, India from Curzon to Nehru and After, ਉਹਦੇ ਦੋ ਸੌ ਅਠਾਹਠ ਨੰਬਰ ਸਫ਼ੇ ਦੇ ਉੱਤੇ ਵਿਸਥਾਰ ਨਾਲ ਕੀਤਾ ਹੈ। ਉਹ ਦੱਸਦਾ ਉਹਦੇ ਵਿੱਚ ਸਾਰਾ ਕੁਝ ਵੀ ਇਹ ਜਿਹੜੀ ਘਟਨਾ ਸੀਗੀ, ਇਹ ਵੀਹ ਸਤੰਬਰ ਉੱਨੀ ਸੌ ਸੰਤਾਲੀ ਨੂੰ ਵਾਪਰੀ। ਸਮਾਂ ਜਿਹੜਾ ਸੀਗਾ ਉਹ ਸ਼ਾਮ ਦਾ ਚਾਰ ਵਜੇ ਦਾ ਸੀ, ਜਦੋਂ ਦੁਰਗਾ ਦਾਸ, ਬਖਸ਼ੀ ਟੇਕ ਚੰਦ, ਜੋਧਰਾਜ ਆਦਿ ਸ਼ਰਨਾਰਥੀਆਂ ਦੇ ਮੁੜ ਵਸੇਬੇ ਅਤੇ ਉਹਨਾਂ ਦੇ ਪੱਕੇ ਪੈਰ ਲਾਉਣ ਵਾਸਤੇ ਤੇ ਸਨਅਤੀ ਮਸਲਿਆਂ ਦੇ ਉੱਤੇ ਗੱਲਬਾਤ ਕਰਨ ਦੇ ਵਾਸਤੇ ਡੈਪੂਟੇਸ਼ਨ ਦੇ ਰੂਪ 'ਚ ਨਹਿਰੂ ਕੋਲ ਗਏ। ਉਸ ਵਕਤ ਪੰਜਾਬ ਨੈਸ਼ਨਲ ਬੈਂਕ ਦੇ ਚੇਅਰਮੈਨ ਜੋਧਰਾਜ ਨੇ ਜਦੋਂ ਵੰਡ ਵਿੱਚ ਪੱਛਮੀ ਪੰਜਾਬ ਤੋਂ ਉੱਜੜ ਕੇ ਆਏ ਸ਼ਰਨਾਰਥੀਆਂ ਲਈ ਦਿੱਲੀ ਦੇ ਸੱਤ ਮੀਲ ਬਾਹਰ ਕੁਝ ਸੈਂਕੜੇ ਏਕੜ ਜ਼ਮੀਨ ਦੀ ਮੰਗ ਇਹਨਾਂ ਉੱਜੜ ਕੇ ਆਏ ਲੋਕਾਂ ਨੂੰ ਵਸਾਉਣ ਲਈ ਕੀਤੀ, ਤਾਂ ਨਹਿਰੂ ਨੇ ਪੂਰੇ ਗੁੱਸੇ ਨਾਲ ਜਵਾਬ ਦਿੱਤਾ ਕਿ ਮੈਂ ਤੁਹਾਨੂੰ ਪੰਜਾਬੀਆਂ ਨੂੰ ਦਿੱਲੀ ਦੇ ਸੱਤ ਸੌ ਮੀਲ ਤੱਕ ਨੇੜੇ ਨਹੀਂ ਲੱਗਣ ਦਿਆਂਗਾ।
ਬਹੁਤ ਜ਼ਰੂਰੀ ਹੈ ਨਾ, ਤੁਸੀਂ ਪੰਦਰਾਂ ਅਗਸਤ ਨੂੰ ਸੈਲੀਬ੍ਰੇਟ ਕਰੀ ਜਾ ਰਹੇ ਹੋ, ਆ ਤੁਹਾਡੇ ਨਾਲ ਜਿਨ੍ਹਾਂ ਲੋਕਾਂ ਨੇ ਇਹ ਕੁਝ ਕੀਤਾ ਹੈ ਨਾ, ਉਹਨੂੰ ਯਾਦ ਰੱਖੋ, ਆਪਣੀਆਂ ਪੀੜ੍ਹੀਆਂ ਨੂੰ ਦੱਸੋ, ਜੇ ਪੰਜਾਬ ਵਾਰ-ਵਾਰ ਵੰਡਿਆ ਗਿਆ ਨਾ, ਉਹਦੇ ਪਿੱਛੇ ਕਿਹੜੇ ਲੋਕ ਸਨ, ਉਹ ਸਾਡੀਆਂ ਨਾ ਨਸਲਾਂ ਨੂੰ ਪਤਾ ਲੱਗਣਾ ਚਾਹੀਦਾ ਹੈ। ਇਹ ਨਹਿਰੂ ਦੇ ਅੰਦਰ ਦੀ ਹਰਾਮਖੋਰੀ ਦੇਖੋ ਤੁਸੀਂ। ਉਹ ਕਹਿ ਰਿਹਾ, ਉਹ ਇਹ ਨਹੀਂ ਕਹਿ ਰਿਹਾ ਮੈਂ ਸਿੱਖਾਂ ਨੂੰ ਲਾਗੇ ਨਹੀਂ ਲੱਗਣ ਦਿਆਂਗਾ, ਉਹ ਤੁਹਾਨੂੰ ਲਫ਼ਜ਼ ਵਰਤ ਰਿਹਾ, ਪੰਜਾਬੀਆਂ ਨੂੰ ਮੈਂ ਦਿੱਲੀ ਦੇ ਸੱਤ ਸੌ ਮੀਲ ਦੇ ਘੇਰੇ ਦੇ ਅੰਦਰ ਨਹੀਂ ਵਸਣ ਦਿਆਂਗਾ। ਇਹ ਜ਼ਰੂਰੀ ਹੈ ਚੇਤਾ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।